ਅੱਜ ਆਪਾਂ ਗੱਲ ਕਰਨੀ ਆ ਵੀਰੋ, ਬੜਾ ਰੌਲਾ ਪਾਇਆ ਵੀ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਹਿੰਦੂ ਦੇਵੀ ਦੇਵਤਿਆਂ ਦੀ ਬੜੀ ਉਪਮਾ ਲਿਖੀ ਹੈ, ਕਿਸੇ ਵੀ ਮੰਨ ਲਓ ਦੇਵੀ ਦੇਵਤੇ ਦੀ। ਪਰ ਅੱਜ ਆਪਾਂ ਬਾਣੀ ਤੋਂ ਦੇਖਣਾ ਹੈ ਵੀ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਸ਼ਬਦ ਲਿਖਿਆ, ਸ਼ਲੋਕ ਮਹੱਲਾ ਪਹਿਲਾ ਰਾਮਕਲੀ ਰਾਗ ਦੇ ਅੰਦਰ, 900 ਤਕਰੀਬਨ 53 ਅੰਗ ਉੱਤੇ ਹੋਏਗਾ ਸ਼ਾਇਦ ਇਹ। ਉਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਸਾਰੇ ਦੀ ਇਕੱਲੇ ਇਕੱਲੇ ਦੀ ਪੂਰੀ ਮੁਰੰਮਤ ਕੀਤੀ ਆ, ਸਾਨੂੰ ਸਾਰਾ ਦੱਸਿਆ ਜਗਤ ਨੂੰ, ਸੰਸਾਰ ਨੂੰ। ਉਸ ਸਮੇਂ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਸੰਸਰ ਦਾਨ ਦੇ ਇੰਦਰ ਰੋਇਆ, ਪਰਸਰਾਮ ਰੋਵੈ ਘਰ ਆਇਆ, ਅਜੈ ਸਰੋਵੈ ਭਿੱਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਰੋਵੈ ਰਾਮ, ਰਾਮਚੰਦਰ ਵੀ ਰੋਇਆ, ਪਿੱਟਿਆ, ਦੁਹੱਥੜੇ ਮਾਰੇ। ਕਦੋਂ ਰੋਇਆ? ਰੋਵੈ ਰਾਮ ਨਿਕਾਲਾ ਪਿਆ, ਸੀਤਾ ਲਖਮਣ ਵਿਛੜ ਗਿਆ। ਜਦੋਂ ਸੀਤਾ ਤੇ ਲਖਮਣ ਨਾਲੋਂ ਵਿਛੋੜਾ ਪਿਆ ਭਰਾ ਨਾਲ, ਭੁੱਬਾ ਮਾਰ ਮਾਰ ਪਿੱਟਦਾ ਸੀ, ਨਾਲੇ ਪਤਾ ਸੀ ਵੀ ਘਰ ਆ ਜਾਣਾ, ਕਿਤੇ ਜਾਣਾ ਨਹੀਂ। ਉਪਮਾ ਦੀ ਗੱਲ ਕਰ ਰਹੇ ਹਾਂ ਆਪਾਂ ਤਾਂ। ਰੋਵੈ ਰਾਮ ਨਿਕਾਲਾ ਭਿਆ, ਸੀਤਾ ਲਖਮਨ ਵਿਛੜ ਗਿਆ, ਰੋਵੈ ਦਹਿਸਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਏ। ਅੱਗੇ ਹੋਰ ਸੁਣ ਲਓ, ਰੋਵੇ ਪਾਂਡਵ ਭਏ ਮਜੂਰ, ਜਿਨ ਕੈ ਸੁਆਮੀ ਰਹਿਤ ਹਦੂਰ, ਜਿਹਦੇ ਨਾਲ ਭਗਵਾਨ ਵੀ ਤੁਰਿਆ ਫਿਰਦਾ ਸੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਰੋਵੈ ਪਾਂਡਵ ਭਏ ਮਜੂਰ, ਜਿਨ ਕੇ ਸੁਆਮੀ ਰਹਿਤ ਹਦੂਰ। ਹੋਰ ਬਾਣੀ ਤੋਂ ਪੁੱਛ ਲਓ, ਗੁਰੂ ਸਾਹਿਬ ਜੀ ਗੌਤਮ ਤਪਾ ਅਹਿਲਿਆ ਇਸਤਰੀ, ਤਿਸ ਦੇਖ ਇੰਦਰ ਲੁਭਾਇਆ, ਸਹਿ ਸਰੀਰ ਚੇਣ ਭਗ ਹੋਏ ਤਾਮਨ ਪਛੋ ਤਾਇਆ। ਗੁਰੂ ਪਾਤਸ਼ਾਹ ਕਹਿੰਦੇ ਦੇਖੋ ਇੰਦਰ ਨੇ ਕੀ ਕੰਮ ਕੀਤਾ ਇਹਨਾਂ ਦੇ ਮੁਤਾਬਕ। ਉਹ ਗੁਰਬਾਣੀ ਇਹ ਵੀ ਨਹੀਂ ਕਹਿੰਦੀ ਵੀ ਹੈਗੇ ਨਾ ਹੈਗੇ, ਇਹ ਕੰਨ ਕਹਾਣੀਆਂ ਜਿਹੜੀਆਂ ਸੀ ਨਾ, ਇਹ ਜਿਹੜੀਆਂ ਗੱਲਾਂ ਚੱਲ ਰਹੀਆਂ ਪ੍ਰਚਲਿਤ ਉਸ ਸਮੇਂ, ਸਿਰਫ ਇਹ ਸਾਨੂੰ ਸਮਝਾਉਣ ਵਾਸਤੇ ਦੱਸਿਆ ਵੀ ਉਹਨਾਂ 'ਚ ਕੋਈ ਦਮ ਵਾਲੀ ਗੱਲ ਹੈ ਨਹੀਂ। ਜਿਹੜੇ ਇੰਦਰ ਨੂੰ ਤੁਸੀਂ ਕਹਿੰਦੇ ਹੋ ਮੀਂਹ ਪਾਉਂਦਾ ਬੜਾ ਵੱਡਾ ਦੇਵਤਾ, ਉਹ ਤਾਂ ਕਹਿੰਦੇ ਆਹ ਕੰਮ ਉਹ ਤਾਂ ਸੁਣਦਾ ਤੁਹਾਡਾ ਜਿਹੜੀਆਂ ਲਿਖੀਆਂ ਕਹਾਣੀਆਂ। ਗੌਤਮ ਤਪਾ ਅਹਿਲਿਆ ਇਸਤਰੀ ਤਿਸ ਦੇਖ ਇੰਦਰ ਲੁਭਾਇਆ। ਹੁਣ ਭੋਗ ਦੇ ਸ਼ਲੋਕ ਤਾਂ ਤੁਸੀਂ ਸਾਰੇ ਸੁਣਦੇ ਹੋ, ਉੱਥੇ ਵੀ ਉਪਮਾ ਕੀਤੀ ਆ ਭੋਗ ਦੇ ਸ਼ਲੋਕਾਂ 'ਚ। ਉੱਥੇ ਵੀ ਸਾਨੂੰ ਸਭ ਨੇ ਦੱਸਿਆ, ਗੁਰੂ ਸਾਹਿਬ ਨੇ ਦੱਸਿਆ ਸਭ ਨੂੰ, ਰਾਮ ਗਇਓ ਰਾਵਣ ਗਇਓ ਜਾਕੋ ਬਹੁ ਪਰਿਵਾਰ ਗਏ, ਉਹ ਕਿੱਥੇ ਨੇ?
ਭਗਵਾਨ ਤਾਂ ਕਿਤੇ ਜਾਂਦਾ ਨਹੀਂ, ਆਉਂਦਾ ਨਹੀਂ, ਉਹ ਤਾਂ ਅਜੂਨੀ ਹੈ। ਜੂਨਾਂ 'ਚ ਆਉਣ ਵਾਲਾ ਨਹੀਂ, ਜਿਹੜਾ ਜੰਮਣ ਮਰਨ ਤੋਂ ਵਿੱਚ ਆਉਂਦਾ ਉਹ ਭਗਵਾਨ ਨਹੀਂ ਹੈਗਾ। ਅਜੂਨੀ ਨੇ ਸਾਰੀਆਂ ਚੀਜ਼ਾਂ 'ਤੇ ਕਾਟਾ ਮਾਰਿਆ ਹੋਇਆ। ਸੋ ਇਸ ਕਰਕੇ ਗੁਰਬਾਣੀ ਨੂੰ ਅਸੀਂ ਆਪਣੇ ਨਿੱਜ ਲਈ, ਵੋਟਾਂ ਲਈ, ਚੋਣਾਂ ਲਈ, ਕਿਉਂਕਿ ਸਦੀਆਂ ਤੋਂ ਸਾਡੇ ਦੇਸ਼ ਦੇ ਮਾੜੇ ਭਾਗ ਨੇ ਤੇ ਧਰਮ ਦੇ ਨਾਂ 'ਤੇ ਸਿਆਸਤ ਹੁੰਦੀ ਆ, ਕੰਮ ਦੇ ਨਾਂ 'ਤੇ ਨਹੀਂ ਹੁੰਦੀ। ਕੰਮਾਂ ਦੇ ਨਾਂ 'ਤੇ ਨਹੀਂ, ਸਕੂਲਾਂ, ਕਾਲਜਾਂ 'ਤੇ, ਯੂਨੀਵਰਸਿਟੀਆਂ 'ਤੇ, ਹੋਸਪਿਟਲਾਂ ਦੇ ਨਾਂ 'ਤੇ, ਵਿੱਦਿਆ ਚੰਗੀ ਨੈਤਿਕ ਸਿੱਖਿਆ ਦੇ ਆਧਾਰ 'ਤੇ ਉਹ ਨਹੀਂ ਇੱਥੇ ਚੱਲਦੀ, ਕਿਉਂਕਿ ਉਹ ਕੰਮ ਕਰਨੇ ਨਹੀਂ। ਤੁਸੀਂ ਮੈਂ ਨਹੀਂ, ਆਪਾਂ ਸੋਸ਼ਲ ਮੀਡੀਆ 'ਤੇ ਜਾਣਕਾਰੀ ਦੇ ਮੁਤਾਬਕ ਸਾਡੇ ਸਿਸਟਮ ਦੇ ਅੰਦਰ ਜਿਹੜੇ ਸਾਡੇ ਦੇਸ਼ ਨੂੰ ਚਲਾਉਣ ਵਾਲੇ ਨੇ, ਉਹਨਾਂ ਵਿੱਚ ਸਾਰੇ ਲੋਕ ਤਕਰੀਬਨ 85% ਜਿਹੜੇ ਲੋਕ ਨੇ ਮਾਰ ਕੁੱਟ ਡਾਂਗ ਸੋਟੇ ਵਾਲੇ ਮਾੜੇ ਕਿਰਦਾਰ ਦੇ ਲੋਕ ਸਰਕਾਰਾਂ ਚਲਾ ਰਹੇ ਆ। ਸੋ ਇਸੇ ਕਰਕੇ ਸਾਡੇ ਦੇਸ਼ ਦੇ ਅੰਦਰ ਕਰਮ ਦੇ ਕੰਮਾਂ 'ਤੇ ਕਦੇ ਵੀ ਕੋਈ ਪਾਰਟੀ ਕਾਮਯਾਬ ਨਹੀਂ ਹੁੰਦੀ। ਇਸੇ ਕਰਕੇ ਕੀ ਲੈਂਦੇ ਧਰਮ ਦਾ ਸਹਾਰਾ। ਜੇ ਆਪਾਂ ਕਹੀਏ ਇਕੱਲਾ ਮੋਦੀ ਨਹੀਂ, ਸਾਡੇ ਵਾਲਿਆਂ ਨੇ ਵੀ ਘੱਟ ਨਹੀਂ ਕੀਤੀ, ਖੰਡ ਸਾਨੂੰ ਵੀ ਨਹੀਂ ਪਾਈ। ਅਸੀਂ ਵੀ ਬਹੁਤ ਸਿਆਣੇ, ਅਸੀਂ ਗੱਲਾਂ ਤਾਂ ਬਹੁਤ ਕਰਦੇ ਹਾਂ ਵੀ ਸਾਨੂੰ ਗੁਰੂ ਨੇ ਰਾਜਨੀਤੀ ਅਤੇ ਧਰਮ ਸਿਖਾਇਆ, ਪਰ ਰਾਜਨੀਤੀ ਧਰਮ ਨੂੰ ਛਕ ਗਈ, ਸਾਰੇ ਨੂੰ ਲਪੇਟਾ ਮਾਰੀ ਬੈਠੀ ਹੈ, ਧਰਮ ਦੀ ਤਾਂ ਇੱਕ ਵੀ ਗੱਲ ਨਹੀਂ ਚੱਲਦੀ। ਆਪਦੇ ਮਕਸਦ ਲਈ ਜਦੋਂ ਅਸੀਂ ਗੁਰਦੁਆਰੇ ਤੁਸੀਂ ਕੋਈ ਪ੍ਰਚਾਰਕ ਆ ਜੇ, ਪ੍ਰਚਾਰਕ ਨੂੰ ਪਤਾ ਕੀ ਕਹਿਣਗੇ? ਰਾਜਨੀਤੀ ਦੀ ਗੱਲ ਨਹੀਂ ਕਰਨੀ। ਅਤੇ ਲੀਡਰ ਪਤਾ ਕੀ ਕਹਿੰਦੇ ਵੀ ਸਿੱਖ ਅਤੇ ਰਾਜਨੀਤੀ ਤਾਂ ਇਕੱਠੀ ਆ, ਰਾਜਨੀਤਿਕ ਲੀਡਰ ਗੁਰਦੁਆਰਿਆਂ 'ਚ ਬੋਲ ਸਕਦੇ ਆ। ਪ੍ਰਚਾਰਕਾਂ ਨੂੰ ਕਹਿਣਗੇ ਨਹੀਂ ਬੋਲਣਾ, ਰਾਜਨੀਤੀ ਦੀ ਗੱਲ ਨਹੀਂ ਕਰਨੀ। ਕਿਉਂਕਿ ਗੁਰਬਾਣੀ ਵਿੱਚ ਜਿਹੜੀ ਖੰਡ ਪਾਈ ਗਈ ਹੈ ਨਾ, ਖੰਡ ਜਿਨ੍ਹਾਂ ਜਿਨ੍ਹਾਂ ਦੀ ਉਪਮਾ, ਜਿਹਨਾਂ ਨੂੰ ਸਰੋਪੇ ਦਿੱਤੇ ਆ ਗੁਰੂ ਸਾਹਿਬ ਨੇ, ਉਹ ਜਿਹੜੇ ਰਾਜਨੀਤਿਕ ਆਗੂਆਂ ਨੂੰ, ਧਰਮ ਦੇ ਆਗੂਆਂ ਨੂੰ, ਆਮ ਲੋਕਾਂ ਨੂੰ, ਤਿੰਨਾਂ ਨੂੰ ਸਮਝਾਇਆ ਵੀ ਤੁਸੀਂ ਆਪਣੇ ਆਪਣੇ ਫਰਜ਼ਾਂ ਤੋਂ ਕੋਹਾਂ ਦੂਰ ਹੋ, ਜੋ ਤੁਸੀਂ ਕਹਿੰਦੇ ਹੋ ਨਹੀਂ ਕਰਦੇ। ਇਸ ਕਰਕੇ ਗੁਰੂ ਸਾਹਿਬ ਨੇ ਜਿਹੜੀ ਸਾਨੂੰ ਬਾਣੀ 'ਚ ਦੱਸਿਆ, ਉੱਥੇ ਉਪਮਾ ਨਹੀਂ ਕੀਤੀ ਕਿਸੇ ਦੀ, ਉਹਨਾਂ ਦੇ ਕਿਰਦਾਰ ਤੋਂ ਸਾਨੂੰ ਜਾਣੂ ਕਰਾਇਆ ਵੀ ਉਹ ਇਹੋ ਜਿਹੀ ਕਰਨ ਦੇ ਮਾਲਕ ਸੀ, ਉਹ ਰੋਂਦੇ ਪਿੱਟਦੇ ਗਏ, ਤੁਸੀਂ ਉਹਨਾਂ ਤੋਂ ਕੀ ਭਾਲਦੇ ਹੋ। ਇਸ ਕਰਕੇ ਸਾਨੂੰ ਆਪ ਬਾਣੀ ਪੜ੍ਹ ਕੇ ਸਮਝ ਕੇ ਚੱਲਣਾ ਚਾਹੀਦਾ, ਨਾ ਕਿ ਐਵੇਂ ਆਪਾਂ ਲੋਕਾਂ ਦੇ ਪਿੱਛੇ ਲੱਗ ਨਹੀਂ ਬਣਨਾ, ਅਸੀਂ ਗੁਰੂ ਦੇ ਸਿੱਖ ਬਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।